ਜਿੰਦਰ ਮੈਂ ਹੱਜ ਜਮੀਨ ਨਾ ਪ੍ਰਤਾਪ ਦੀ ਘਾਟੀ 12 ਕਿਲੇ ਦਾ ਛੜੀ ਉਹਦੀ ਦੀ 86 ਕਿਲੇ ਉੱਥੇ ਕਿਨਾ ਲਿਆ ਜਿਹੜਾ ਖਲਿਆ ਉਹ ਮੇਰੇ ਫੋਟੋ ਵਿੱਚ ਆ ਸਿੱਤ ਨਾਲ ਪਤਾ ਨਹੀਂ ਕਿਹੜਾ ਨਾ ਨਹੀਂ ਨਹੀਂ ਮੈਂ ਦੱਸਦਾ ਨਾ ਸਾਡੇ ਜਿਲ੍ਹੇ ਤੋਂ ਬੋਲਣਾ ਕਿਹਦੇ ਆ ਬਾਤੀਸ਼ਾਹ ਖੁਸ ਪੇਦੀ ਆ ਆ ਉਹ ਰਾਜ ਨਾਲੇ ਉਹ ਫਾਰਕ ਦੇਖ ਰਾਜਪੁਰ ਪਿੰਡ ਜਾਓ ਜੀ ਜੀ ਅੱਛਾ ਉਹ ਜਦੋਂ ਆਹ ਹਾਂ ਲਓ ਜੀ ਮਾਰ ਨਹੀਂ ਬਦਲੀ ਜਦੋਂ ਕਤਲ ਹੋਏ ਪਾਂਛੇ ਹਾਂ ਉਹ ਇਹ ਰਾਜ ਨਵੇਂ ਤੇ ਜਮੀਨਾਂ ਲੈ ਗਿਆ ਵਾ ਕੋਕੇ ਤਾੜੀ ਕਿੰਨੀ ਆ ਦੇਖੋ ਦਾਣਾ ਕਿੰਨਾ ਨਰਵਾ ਹਾਂ ਨਹੀਂ ਬਹੁਤ ਸੌਫਟ ਇਹ ਸਭ ਤੋਂ ਖੂਬਸੂਰਤੀ ਇਸ ਵਾਰ ਇਹ ਹੈ ਕਿ ਦਾਣਾ ਜਿਹੜਾ ਉਹ ਅੱਛਾ ਹੈ ਬਹੁਤ ਵਧੀਆ ਜੀ ਕੁਆਲਿਟੀ ਵਧੀਆ ਨਾਲੇ ਸੁੱਕਾ ਨਾਲੇ ਆ ਤੁਸੀਂ ਇੱਕ ਵੀ ਡਿਸਕਰਡ ਨਹੀਂ ਹਾਂ ਹਾਂ ਇੱਕ ਵੀ ਨਹੀਂ ਇੱਕ ਵੀ ਨਹੀਂ ਆ 10 15 ਦਿਨ ਧੁੱਪਾਂ ਵਧੀਆ ਲੱਗਦੀਆਂ ਨਾ ਹਾਂ ਹਾਂ ਤੇ ਪਹਿਲਾਂ ਤੇ ਸਾਨੂੰ ਲੱਗ ਰਹੀ ਸੀ ਜਿਵੇਂ بارش ਹੋਈ ਕੰਮ ਸੰਭੇ ਆਣਾ ਮੁੜ ਕੇ ਝੁੱਪਰ ਮਣਾ ਹਾਂ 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 ਬਿਲਕੁਲ ਬਿਲਕੁਲ ਇਹ ਜਗਦਮੇ ਆ ਜਾਣਾ ਹੁਣ ਨਾ 20 25 ਦਿਨ ਤੇ ਦਾ ਆਪਣਾ ਮੁੱਕ ਜਾਣਾ ਸੋ ਠੀਕ ਹੈ ਕਰ ਲੀ ਹਾਂ ਅੱਜ ਇਹ ਥੋੜੀ بارش ਪੈਣਾ ਥੋੜਾ ਪਿਆ ਨਹੀਂ ਲੱਗੇ ਇਹਦਾ ਰੰਗ ਇਹਦੇ ਨੂੰ ਵਿੱਚ ਤਾਂ ਹੁੰਦਾ ਹੈ ਹਾਂ ਹਾਂ ਸਰ ਅੱਜ ਦੇ ਮਾਰੇ ਵਿੱਚ ਥੋੜਾ ਪਿਆਚਾਰ ਕਰਦੇ ਆ ਅ ਬਿਲਕੁਲ ਅ ਅ ਪੰਜਾਬ ਦੀ ਮੰਡੀਆਂ ਦੇ ਅੰਦਰ ਦੌਰੇ ਤੇ ਆ ਉਹ ਅਸੀਂ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 16 ਅਕਤੂਬਰ ਤੋਂ ਸਰਕਾਰੀ ਖਰੀਦ ਦਾ ਐਲਾਨ ਕੀਤਾ ਕਿਉਂਕਿ ਚੋਹਾਨਾ ਇਸ ਵਾਰ ਕੁਝ ਦਿਨ ਕੀਤਾ ਲੱਗਿਆ ਸੋ 16 ਤਰੀਕ ਤੋਂ ਪੰਜਾਬ ਦੇ ਅੰਦਰ ਸਰਕਾਰੀ ਖਰੀਦ ਦਾ ਸਿਲਸਲਾ ਸ਼ੁਰੂ ਹੋਇਆ ਪਰ ਕਿਉਂਕਿ ਪੰਜਾਬ ਚ ਹੜਾਂ ਕਰਕੇ ਜਿਹੜਾ ਚੌਹਨਾ ਥੋੜਾ ਲੇਟ ਆ ਰਿਹਾ ਲੇਕਿਨ ਸਹਜੇ ਸਹਜੇ ਕਿਸਾਨ ਮੰਡੀ ਵਾਲ ਨੂੰ ਤੁਰ ਪਿਆ ਫਸਲ ਪੱਕ ਰਹੀ ਆ ਔਰ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ 251000 ਮੀਟੀ ਚੌਹਨਾ ਪਹੁੰਚਿਆ ਜਦੇ ਵਿੱਚੋਂ 241000 ਜਿਹੜਾ ਉਹ ਵੱਖ-ਵੱਖ ਏਜੰਸੀਆਂ ਨੇ ਖਰੀਦ ਲਿਆ ਤੇ 443 ਕਰੋੜ ਰੁਪਈਆ ਕਿਸਾਨ ਦੇ ਖਾਤੇ ਦੇ ਵਿੱਚ ਜਿਹੜਾ ਉਹ ਡਿਲੀਵਰ ਕੀਤਾ ਜਾ ਚੁੱਕਿਆ ਜੋ ਦਾ ਬਣਦਾ ਸੀਗਾ 2399 ਰੁਪਏ ਐਮ ਐਸ ਪੀ ਦੇ ਮੁਤਾਬਕ ਸੋ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ ਤੋਂ ਚੱਕਾਂਗੇ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਪ੍ਰੋਕਿਉਰਮੈਂਟ ਦੇ ਅੰਦਰ ਨਾ ਕਿਸਾਨ ਨੂੰ ਆਵੇ ਨਾ ਮਜ਼ਦੂਰ ਨੂੰ ਨਾ ਮਿੱਲਰ ਨੂੰ ਨਾ ਆੜਤੀ ਨੂੰ ਇਹਦੇ ਲਈ ਸਾਰੇ ਪ੍ਰਬੰਧ ਸਰਕਾਰ ਨੇ ਕੀਤੇ ਆ ਸੀਸੀਐਲ 15000 ਕਰੋੜ ਦੀ ਸਤੰਬਰ ਦੀ ਸੀਗੀ 27000 ਕਰੋੜ ਰੁਪਏ ਦੀ ਸੀਸੀਐਲ ਅਕਤੂਬਰ ਦੀ ਆ ਗਈ ਹੈ ਬਾਰਦਾਣਾ ਆਪਣੇ ਕੋਈ ਪੂਰਾ ਸੋ ਅੱਜ ਹਾਰੀਵਾਲ ਮੰਡੀ ਦੇ ਅੰਦਰ ਆਏ ਆ ਸੋ ਮੇਰੇ ਨਾਲ ਜਹੇਦਾਰ ਜਗਰੂਪ ਸਿੰਘ ਸੇਖਵਾ ਜੀ ਐਸ ਡੀ ਐਮ ਅ ਗੁਰਦਾਸਪੁਰ ਔਰ ਤਮਾਮ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸੁਬਾਨ ਡੀ ਐਫ ਐਸ ਇਹ ਸਾਡੇ ਡੀ ਐਮ ਵੱਖ-ਵੱਖ ਏਜੰਸੀਆਂ ਦੇ ਸੋ ਮੈਂ ਕਿਸਾਨਾਂ ਨੂੰ ਇੱਕ ਅਪੀਲ ਕਰਾਂਗਾ ਵੀ ਅ ਕਿਸੇ ਵੀ ਤਰ੍ਹਾਂ ਦੀ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਮਾਨ ਸਾਹਿਬ ਦਾ ਆਦੇਸ਼ ਹੈ ਕਿ ਕਿਸਾਨ ਨੂੰ ਮੰਡੀ ਦੇ ਅੰਦਰ ਕੋਈ ਦਿੱਕਤ ਨਾ ਆਵੇ ਪਰ ਇੱਕੇ ਸਾਡੀ ਅਪੀਲ ਆ ਕਿ ਥੋੜਾ ਜਿਆ ਫਸਲ ਨੂੰ ਸਵਾਰ ਕੇ ਲਿਆਂਦਾ ਜਾਵੇ ਤਾਂ ਜੋ ਇੱਥੇ ਕੋਈ ਤੁਹਾਨੂੰ ਬਹਿਣੇ ਨਾ ਪਵੇ ਸੋ ਲਗਾਤਾਰ ਮੰਡੀਆਂ ਦੇ ਅੰਦਰ ਜਿਹੜਾ ਉਹ ਵਿజిਟ ਕੀਤੀ ਜਾ ਰਹੀ ਹੈ ਸੋ ਅਸੀਂ ਚਾਹੁੰਦੇ ਹਾਂ ਵੀ ਇਸ ਵਾਰ ਜਿਹੜੀ ਪ੍ਰੋਕਿਊਰਮੈਂਟ ਆ ਉਹ ਸ਼ਾਨਦਾਰ ਹੋਵੇ ਭਾਵੇਂ ਹੜਾਂ ਦੀ ਮਾਰ ਪੰਜਾਬ ਦੇ ਪਿੰਡੇ ਤੇ ਪਈ ਹੈ ਲੇਕਿਨ ਉਸ ਮਾਰ ਚ ਵੀ ਸੈਸ ਸੈਜ ਉੱਭਰ ਰਹੇ ਆ ਲੇਕਿਨ ਜਿਹੜਾ ਚੋਹਾਨਾ ਬਾਕੀ ਆ ਉਹ ਕਾਫੀ ਅੱਛੀ ਕੁਆਲਿਟੀ ਚ ਆ ਰਹੇ ਆ ਔਰ ਅਸੀਂ ਅੱਲਾਕੱਲਾ ਦਾਣਾ ਜਿਹੜਾ ਉਹ ਪੰਜਾਬ ਚ ਖਰੀਦਣ ਦਾ ਪ੍ਰਬੰਧ ਕੀਤੇ ਆ ਅੱਜ ਧਾਰੀਵਾਲ ਮੰਡੀ ਚ ਆਏ ਆ ਇੱਥੇ ਸਰਦਾਰ ਗੁਰਵਿੰਦਰ ਸਿੰਘ ਦੀ ਜਿਹੜੀ ਉਹ ਢੇਰੀ ਦਾ ਤੋਲ ਹੋਇਆ ਸੋ 24 ਘੰਟਿਆਂ ਦੇ ਵਿੱਚ ਵੇਚਣਾਂ ਦੇ ਖਾਤੇ ਚ ਪੈਸੇ ਵੀ ਪਾਵਾਂਗੇ